ਬੜੇ ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀਗਾ ਕਿ ਮੇਰੇ ਇਲਾਕੇ ਦੇ ਵਿੱਚ ਇੱਕ ਮਾਤਾ ਜੀ ਰਹਿੰਦੇ ਨੇ, ਬਹੁਤ ਬਜ਼ੁਰਗ ਨੇ, ਮਤਲਬ 70-75 ਸਾਲ ਉਹਨਾਂ ਦੀ ਉਮਰ ਹੈ। ਬੇਟਾ ਵਾ ਉਹਨਾਂ ਦਾ ਇੱਕ ਨਾਲ ਬੇਟਾ, ਉਹ ਕੁਝ ਕਰ ਨਹੀਂ ਪਾਉਂਦਾ, ਥੋੜ੍ਹਾ ਬਹੁਤਾ ਅਪਸੈਟ ਰਹਿੰਦਾ ਔਰ ਛੱਤ ਇਹਨਾਂ ਦੀ ਡਿੱਗਣ ਵਾਲੀ ਹੈ ਘਰ ਦੀ ਔਰ ਕਿਸੇ ਵੇਲੇ ਵੀ ਇਹ ਹਾਦਸਾ ਵਾਪਰ ਸਕਦਾ। ਪਹਿਲਾਂ ਤੇ ਮੈਂ ਮਾਤਾ ਜੀ ਕੋਲੋਂ, ਲਾਟੀ ਭਾਜੀ ਕੋਲੋਂ, ਤੁਹਾਡੇ ਇਲਾਕੇ ਵਾਲਿਆਂ ਕੋਲੋਂ ਮਾਫੀ ਮੰਗਦਾ ਕਿ ਸਾਨੂੰ 10-15 ਦਿਨ ਦੇਰੀ ਹੋਈ ਆਪਣੇ ਰੁਝੇਵਿਆਂ ਕਰਕੇ। ਵਾਕਿਆ ਹੀ ਅੰਦਰ ਉਹਨੇ ਮੁੰਡੇ ਨੇ ਦੇਖਿਆ, ਵਾਕਿਆ ਹੀ ਛੱਤ ਡਿੱਗਣ ਵਾਲੀ ਹੈ, ਬਾਲੇ ਜਿਹੜੇ ਟੁੱਟੇ ਹੋਏ ਨੇ, ਕਿਸੇ ਵੇਲੇ ਵੀ ਹਾਦਸਾ ਵਾਪਰ ਸਕਦਾ ਸੀਗਾ। ਔਰ ਅੱਜ ਹੀ ਮੈਂ ਇਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਲਾਗੇ ਕਿਸੇ ਘਰ ਦੇ ਵਿੱਚ ਸ਼ਿਫਟ ਕਰ ਲਓ 5-7 ਦਿਨ, 10 ਦਿਨ, ਜਿੰਨਾ ਚਿਰ ਵੀ ਇਹਨਾਂ ਦੇ ਘਰ ਦੀ ਰਿਪੇਅਰ ਚੱਲਣੀ ਆ। ਔਰ ਛੱਤ ਬਦਲਣ ਲਈ ਇਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਦੀ ਛੱਤ ਜਿਹੜੀ ਬਦਲ ਦਿੱਤੀ ਜਾਵੇ, ਉਹ ਬਾਲੇ ਦੁਬਾਰਾ ਬਦਲਣ ਵਾਲੇ ਨੇ। ਔਰ ਉਹਦੇ ਵਿੱਚੋਂ ਮੈਂ, ਸੁੱਖ ਅੰਮ੍ਰਿਤ ਨੇ, ਗੁਰਲੀਨ ਨੇ, ਅਸੀਂ ਇਹਨਾਂ ਨੂੰ 40,000 ਰੁਪਈਆ ਜਿਹੜਾ ਮਾਤਾ ਜੀ ਨੂੰ ਦਿੱਤਾ, ਜਿਹਦੇ ਵਿੱਚ ਇਹਨਾਂ ਦਾ ਸਰ ਜੇਗਾ ਵੀ ਇਹਨਾਂ ਦੀ ਛੱਤ ਜਿਹੜੀ ਉਹ ਬਦਲੀ ਜਾਊਗੀ। ਔਰ ਇਹਦੇ ਨਾਲ ਨਾਲ ਜੇ ਅੱਗੋਂ ਵੀ ਕੋਈ ਲੋੜ ਪਈ ਤੇ ਕੋਈ ਸਮਾਨ ਘਟਿਆ ਜਾਂ ਕਿਸੇ ਤਰ੍ਹਾਂ ਦੀ ਵੀ ਹੈ ਤੇ ਉਹ ਸਾਨੂੰ ਇਹ ਦੱਸ ਦੇਣਗੇ। ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਕਿ ਜਿਵੇਂ ਸੁਚੇਤ ਹੋ ਕੇ ਇਹਨਾਂ ਨੇ ਇਹਨਾਂ ਦਾ ਖਿਆਲ ਰੱਖਿਆ, ਆਲੇ ਦੁਆਲੇ ਵੇਖਣਾ ਜ਼ਰੂਰ ਤੁਹਾਨੂੰ ਚਾਹੀਦਾ ਕਿ ਲੋਕ ਕਿੰਨਾ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਕਿਸੇ ਕੋਲ ਰੋਟੀ ਨਹੀਂ ਹੈ, ਕਿਸੇ ਕੋਲ ਛੱਤ ਨਹੀਂ ਹੈ। ਮੈਂ ਬਾਰ-ਬਾਰ ਇੱਕ ਚੀਜ਼ ਦੁਹਰਾਉਣਾ, ਜਿਸ ਦਿਨ ਵੀ ਸਾਡੀ ਵੀਡੀਓ ਆਉਂਦੀ ਸਾਨੂੰ ਬਲਕ 'ਚ ਮੈਸੇਜ ਆਉਂਦੇ ਨੇ ਹਜ਼ਾਰਾਂ ਦੇ ਵਿੱਚ, ਸਾਡਾ ਵੀ ਕਰ ਦਿਓ, ਸਾਡਾ ਵੀ ਕਰ ਦਿਓ। ਕਈ ਮੈਡੀਕਲ ਦੇ ਆਉਂਦੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਥੋੜ੍ਹਾ ਬਹੁਤਾ ਉਹਦੇ ਵਿੱਚ ਯੋਗਦਾਨ ਪਾਇਆ ਜਾਵੇ, ਇਸ ਤਰੀਕੇ ਬਜ਼ੁਰਗ ਨੇ ਜਿਹੜੇ ਉਹਨਾਂ ਦਾ ਖਿਆਲ ਰੱਖਿਆ ਜਾਵੇ। ਸਾਰੀ ਦੁਨੀਆ ਦਾ ਨਾਂ ਤੇ ਮਨਦੀਪ ਸਿੰਘ ਮੰਨਾ ਸਵਾਰ ਸਕਦਾ ਤੇ ਨਾ ਲਾਟੀ ਸਾਰਿਆਂ ਦਾ ਧਿਆਨ ਰੱਖ ਸਕਦਾ, ਨਾ ਸੁੱਖ ਅੰਮ੍ਰਿਤ ਕਰ ਸਕਦਾ, ਨਾ ਗੁਰਲੀਨ ਕਰ ਸਕਦਾ, ਨਾ ਬੰਟੀ ਕਰ ਸਕਦਾ। ਜਿੱਥੇ ਜਿੱਥੇ ਵੀ ਤੁਹਾਨੂੰ ਕਿਤੇ ਨਜ਼ਰ ਆਉਂਦਾ, ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਜਿਹੜਾ ਤੁਸੀਂ ਦੇ ਕੇ ਕਿਸੇ ਦਾ ਜੀਵਨ ਜਿਹੜਾ ਸੁਖਾਲਾ ਕਰ ਸਕਦੇ ਹੋ। ਛੱਤ ਇਹਨਾਂ ਦੀ ਬਦਲਣ ਵਾਲੀ ਸੀ ਔਰ ਉਹਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ। ਹਾਲਾਤ ਕੀ ਨੇ? ਬੈਂਕ ਦਾ ਖਾਤਾ ਹੈਗਾ ਜਿਹਦੇ ਵਿੱਚ 1500 ਰੁਪਈਆ ਪੈਨਸ਼ਨ ਆਉਂਦੀ ਹੈ ਮਾਤਾ ਜੀ ਮਹੀਨੇ ਦੀ। 1500 ਰੁਪਈਆ ਜਿਹੜਾ ਪੈਨਸ਼ਨ ਆਉਂਦੀ, ਉਹਦੇ ਵਿੱਚ ਹੀ ਘਰ ਦਾ ਜਿਹੜਾ ਗੁਜ਼ਾਰਾ ਕਰਨਾ ਪੈਂਦਾ। ਉਹ ਖਾਤੇ ਦੀ ਕਾਪੀ ਵੀ ਮੈਂ ਉਹਦੇ ਉੱਤੇ ਅਸੀਂ ਜਿਹੜੀ ਜ਼ਾਹਰ ਕਰ ਦੇਵਾਂਗੇ, ਜਿਹਦੇ ਉੱਤੇ ਇਹਨਾਂ ਦਾ ਖਾਤਾ ਨੰਬਰ ਲਿਖਿਆ ਹੋਊਗਾ। ਔਰ ਹਾਲਾਤ ਇਹੋ ਜਿਹੇ ਨੇ ਕਿ ਅੱਜ ਕੱਲ੍ਹ ਹਰ ਘਰ 'ਚ ਹੀ ਗੂਗਲ ਪੇ ਹੈ। ਪਰਿਵਾਰ ਦੇ ਵਿੱਚ ਇੰਨੀ ਵੀ ਮਤਲਬ ਸੋਚ ਸਮਝ ਨਹੀਂ, ਕਿਸੇ ਕੋਲ ਗੂਗਲ ਪੇ ਨਹੀਂ ਹੈਗਾ। ਗਵਾਂਢੀਆਂ ਤੋਂ ਇੱਕ ਬੱਚੀ ਆਈ ਆ, ਮੇਰੀਆਂ ਛੋਟੀਆਂ ਭੈਣਾਂ ਵਰਗੀ, ਉਹਨੇ ਆਪਣਾ ਗੂਗਲ ਪੇ ਨੰਬਰ ਦਿੱਤਾ ਕਿ ਮੇਰੇ ਅਕਾਊਂਟ 'ਚ ਕੋਈ ਹੋਰ ਕੁਛ ਨਹੀਂ, ਮੇਰਾ ਇਹ ਚੱਲਦਾ ਨਹੀਂ, ਜਾਂ ਮੇਰੇ ਹਸਬੈਂਡ ਹੀ ਉਹਨੂੰ ਕਿਤੇ ਕਿਸੇ ਵੇਲੇ ਯੂਜ਼ ਕਰਦੇ ਨੇ, ਜਿਹੜੇ ਪੈਸੇ ਉਹਦੇ 'ਚ ਆਉਣਗੇ ਉਹ ਇਹਨਾਂ ਦੇ ਹੋਣਗੇ। ਔਰ ਉਹ ਜਿਹੜਾ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ, 8054819909। ਕੋਈ ਮਤਲਬ ਇਹਨਾਂ ਦੇ ਹਾਲਾਤ ਵੇਖ ਕੇ, ਇਸ ਘਰ ਦੇ ਹਾਲਾਤ ਵੇਖ ਕੇ ਜੇ ਕੋਈ ਇਹਨਾਂ ਲਈ ਕੋਈ ਯੋਗਦਾਨ ਪਾਉਣਾ ਚਾਹਵੇ, ਕੋਈ ਇਹਨਾਂ ਦੀ ਮਦਦ ਕਰਨੀ ਚਾਹਵੇ ਤੇ ਇਹ ਇਹਨਾਂ ਦਾ ਗੂਗਲ ਪੇ ਨੰਬਰ ਹੈ ਔਰ ਅਕਾਊਂਟ ਵੀ ਇਹਨਾਂ ਦਾ ਉੱਤੇ ਸ਼ੇਅਰ ਕਰ ਦਿੱਤਾ ਜਾਊਗਾ। ਰਾਸ਼ਨ ਵੀ ਮਾਤਾ ਜੀ ਨੂੰ ਜਿਹੜਾ 2-3 ਮਹੀਨੇ ਦਾ ਅਸੀਂ ਕੋਲੋਂ ਭੇਜ ਦਿੰਨੇ ਆ। ਮਤਲਬ ਰੋਟੀ ਤੇ ਕਿਸੇ ਨੂੰ ਚੱਜ ਦੀ ਖਵਾ ਦਿੱਤੀ ਜਾਵੇ, ਛੱਤ ਤੇ ਕਿਸੇ ਨੂੰ ਚੱਜ ਦੀ ਦੇ ਦਿੱਤੀ ਜਾਵੇ। ਬਹੁਤ ਦੁਨੀਆ ਜਿਹੜੀ ਛੱਤਾਂ ਤੋਂ ਬਗੈਰ ਰਹਿੰਦੀ ਹੈ, ਬਹੁਤ ਦੁਨੀਆ ਜਿਹੜੀ ਇੱਕ ਟਾਈਮ ਹੀ ਰੋਟੀ ਖਾ ਕੇ ਗੁਜ਼ਾਰਾ ਕਰਦੀ ਹੈ, ਦੋ ਟਾਈਮ ਰੋਟੀ ਖਾ ਕੇ ਗੁਜ਼ਾਰਾ ਕਰਦੀ ਹੈ। ਔਰ ਇਹੋ ਜਿਹੀਆਂ ਥਾਵਾਂ ਤੇ ਆ ਕੇ ਮੈਂ ਕਹਿੰਦਾ ਵਾਂ ਕਿ ਜਿੱਥੇ ਗੁਰਦੁਆਰੇ ਜਾਣਾ, ਮੰਦਰ ਜਾਣਾ, ਹੁਣ ਵੀ ਅਸੀਂ ਮੰਦਰ ਗਏ ਸੀਗੇ, ਪਰ ਇਹੋ ਜਿਹੀ ਜਗ੍ਹਾ ਦੇ ਉੱਤੇ ਆ ਕੇ ਇਹ ਵੀ ਤੀਰਥ ਹੀ ਲੱਗਦੇ ਨੇ ਬਜ਼ੁਰਗ ਯਾਰ, ਇਹਨਾਂ ਦਾ ਖਿਆਲ ਰੱਖ ਲਿਆ ਜਾਵੇ। ਜਿੱਥੇ ਕਿਤੇ ਵੀ ਗੁਆਂਢ ਤੁਹਾਡੀ ਵੀ ਸਾਰਿਆਂ ਦੀ ਕਿਤੇ ਨਿਗਾਹ ਪੈਂਦੀ। ਮੈਂ ਹਰ ਦੁਨੀਆ ਨੂੰ ਇੱਕ ਚੀਜ਼ ਦੀ ਅਪੀਲ ਕਰਦਾ ਕਿ ਕੋਈ ਬੰਦਾ ਕਿਸੇ ਨੂੰ 1000 ਨਹੀਂ ਪਾ ਸਕਦਾ, ਕੋਈ ਬੰਦਾ, ਹਰ ਬੰਦਾ ਕਿਸੇ ਨੂੰ 10,000 ਨਹੀਂ ਪਾ ਸਕਦਾ। ਗੂਗਲ ਪੇ ਹੈ, ਤੁਸੀਂ 10 ਰੁਪਈਏ ਵੀ ਕਿਸੇ ਨੂੰ ਦੇ ਦਿਓਗੇ ਨਾ, ਜੇ 10,000 ਬੰਦਾ ਵੀ ਇਹਦੇ ਉੱਤੇ ਟਰਾਂਸਫਰ ਕਰ ਦੂਗਾ ਤੇ ਇਹਨਾਂ ਦਾ ਲੱਖ ਰੁਪਈਆ ਹੋ ਜਾਣਾ। 10 ਰੁਪਈਏ ਕਿਸੇ ਲਈ ਵੀ ਕੋਈ ਬਹੁਤੇ ਮਾਇਨਾ ਨਹੀਂ ਰੱਖਦੇ। ਕੋਈ 10 ਪਾ ਸਕਦਾ, ਕੋਈ 100 ਪਾ ਸਕਦਾ। ਆਪਣੀ ਹੈਸੀਅਤ ਦੇ ਮੁਤਾਬਕ, ਆਪਣੀ ਸ਼ਰਧਾ ਦੇ ਮੁਤਾਬਕ ਇਹੋ ਜਿਹੇ ਲੋਕਾਂ ਦੀ ਜਿਹੜੀ ਮਦਦ ਉਹ ਜ਼ਰੂਰ ਕਰਨੀ ਚਾਹੀਦੀ ਹੈ। ਜੋ ਸਾਡੇ ਕੋਲੋਂ ਸਰਿਆ ਅਸੀਂ ਕਰਕੇ ਚੱਲੇ। ਮਾਤਾ ਜੀ ਦਾ ਨਾਂ ਜਿਹੜਾ ਉਹ ਧਰਮੋ ਹੈ। ਮਾਤਾ ਜੀ, ਤੁਹਾਡਾ ਨਾਂ, ਬੇਟੇ ਦਾ ਕੀ ਨਾਂ ਹੈ? ਬਿਸ਼ਨ ਦਾਸ। ਬਿਸ਼ਨ ਦਾਸ ਹੈ। ਤੁਸੀਂ ਦੋਵਾਂ ਦੇ ਹਾਲਾਤ ਜਿਹੜੇ ਦੇਖ ਸਕਦੇ ਹੋ। ਫਿਰ ਵੀ ਲਾਟੀ ਭਾਜੀ, ਤੁਹਾਡਾ ਧੰਨਵਾਦ, ਤੁਸੀਂ ਆਲੇ ਦੁਆਲੇ ਇਹੋ ਜਿਹੀ ਨਿਗਾਹ ਰੱਖਦੇ ਹੋ ਕਿ ਕਿੱਥੇ ਕੀ ਪਤਾ ਕਿਹੜੇ ਵੇਲੇ ਛੱਤ ਡਿੱਗ ਪੈਣੀ ਸੀਗੀ ਔਰ ਦੋਵਾਂ ਜਣਿਆਂ ਦਾ ਨੁਕਸਾਨ ਵੀ ਹੋ ਸਕਦਾ ਸੀ। ਮੈਂ ਹੁਣ ਵੀ ਤੁਹਾਨੂੰ ਇੱਕ ਅਪੀਲ ਕਰਕੇ ਚੱਲਿਆ ਕਿ ਇਹਨਾਂ ਦੀ ਵੇਟ ਨਾ ਕਰਿਓ, ਇਹਨਾਂ ਨੂੰ ਫੌਰੀ ਤੌਰ ਦੇ ਉੱਤੇ ਕਿਤੇ ਨਾ ਕਿਤੇ ਟਰਾਂਸਫਰ 2, 4, 5 ਦਿਨ ਤੁਸੀਂ ਕਹੋ ਤੇ ਅਸੀਂ ਇਹਨਾਂ ਦੇ ਰਹਿਣ ਦਾ ਬੰਦੋਬਸਤ ਵੀ ਕਰ ਸਕਦੇ ਹਾਂ। ਕੋਈ ਗੱਲ ਨਹੀਂ ਜੇ 5-10 ਦਿਨ ਰਹਿਣਾ ਚਾਹਣ, ਪਰ ਲਾਗੇ ਚਾਗੇ ਬਜ਼ੁਰਗਾਂ ਦਾ ਆਪਣਾ ਏਰੀਆ ਛੱਡਣ ਨੂੰ ਦਿਲ ਨਹੀਂ ਕਰਦਾ। ਉਹ ਲਾਗੇ ਚਾਗੇ ਜੇ ਕਿਸੇ ਦੇ ਘਰ 'ਚ ਕੋਈ ਮਿਆਨੀ ਜਾਂ ਕੋਈ ਮਤਲਬ ਕਮਰਾ ਹੈਗਾ ਤੇ ਇਹਨਾਂ ਨੂੰ 10-15 ਦਿਨ ਰਹਿਣ ਦਿੱਤਾ ਜਾਵੇ, ਉਸ ਦੌਰਾਨ ਇਹਨਾਂ ਦੀ ਜਿਹੜੀ ਛੱਤ ਬਦਲੀ ਜਾ ਸਕੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ ਬਾਰ-ਬਾਰ ਇਹ ਦੁਹਰਾਉਂਦੇ ਰਹਿੰਦੇ ਹਾਂ, ਇਸ ਤਰ੍ਹਾਂ ਵੀਡੀਓਜ਼ ਮਤਲਬ ਪਾਉਂਦੇ ਹਾਂ। ਤੁਹਾਡੀ ਮਦਦ ਦੇ ਨਾਲ ਇਹਨਾਂ ਦੀ ਰੋਟੀ ਪਾਣੀ ਚੱਲ ਸਕਦਾ ਹੈ, ਇਹ ਸੁੱਖ ਦੀ ਰੋਟੀ ਖਾ ਸਕਦੇ ਨੇ। ਬੱਚਾ ਕੰਮ ਹੀ ਨਹੀਂ ਕਰ ਸਕਦਾ, ਬੱਚਾ ਤਾਂ ਨਹੀਂ, ਚਲੋ ਸਾਡੇ ਨਾਲੋਂ ਉਮਰ 'ਚੋਂ ਦੱਸ ਰਿਹਾ ਵੀ ਮੈਂ ਵੱਡਾ ਵਾਂ, ਹਾਲਤ ਹੀ ਉਹ ਬੱਚਿਆਂ ਵਰਗੀ ਲੱਗਣ ਡਈ ਹੈ, ਨਾ ਕੋਈ ਕੰਮ ਕਰ ਸਕਦਾ। ਕਮ ਸੇ ਕਮ ਇਹ ਰੋਟੀ ਤੇ ਇੱਜ਼ਤ ਦੀ ਖਾ ਲਿਆ ਕਰਨ ਘਰ ਆਪਣੇ ਕਮਾ ਕੇ। ਛੱਤ ਇਹਨਾਂ ਦੀ ਅਸੀਂ ਬਦਲ ਦੇਣ ਲੱਗੇ ਹਾਂ, 2-3 ਮਹੀਨੇ ਦਾ ਰਾਸ਼ਨ ਵੀ ਇਹਨਾਂ ਨੂੰ ਦੇ ਦਿੱਤਾ ਜਾਊਗਾ। ਤੁਹਾਡੇ ਕੋਲੋਂ ਵੀ ਜਿਹਦੇ ਜਿਹਦੇ ਕੋਲੋਂ ਕੋਈ ਤਿਲ ਫੁੱਲ ਸਰਿਆ ਤੇ ਮਾਤਾ ਜੀ ਦੀ ਮਦਦ ਜ਼ਰੂਰ ਕਰਿਓ। ਇਸ ਜਿਹੜਾ ਸ਼ਖਸੀਅਤ ਹੈ, ਇਸ ਬੰਦਾ ਹੈ, ਇਹ ਮਾਤਾ ਦਾ ਪੁੱਤ ਹੈ, ਇਹਦੀ ਮਦਦ ਜ਼ਰੂਰ ਕਰਿਓ।
ਆਪਣੇ ਵੱਡੇ ਵੀਰ ਮਨਦੀਪ ਸਿੰਘ ਮੰਨਾ ਜੀ, ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਵਾਂ, ਕਿਉਂਕਿ ਇਹਨਾਂ ਨੂੰ ਮੈਂ ਥੋੜ੍ਹੇ ਦਿਨ ਪਹਿਲਾਂ ਫੋਨ ਕੀਤਾ ਸੀ। ਇਹ ਸਾਰਾ ਜਿਹੜਾ ਹਾਲਾਤ ਨੇ ਮੇਰੇ ਏਰੀਏ ਦੇ ਵਿੱਚ, ਮਾਤਾ ਬਜ਼ੁਰਗ ਧਰਮੋ, ਉਹਦਾ ਬੇਟਾ ਬਿਸ਼ਨ, ਇੱਥੇ ਜਦੋਂ ਭਾਰੀ ਮੀਂਹ ਪੈਣ ਕਰਕੇ ਮੈਂ ਇਹਨਾਂ ਨੂੰ ਧਿਆਨ 'ਚ ਲਿਆਂਦਾ ਕਿ ਭਾਜੀ ਇਹ ਛੱਤ ਡਿੱਗਣ ਵਾਲੀ ਹੈ, ਥੋੜ੍ਹੀ ਅੱਧੀ ਪਚੱਧੀ ਡਿੱਗ ਵੀ ਪਈ ਹੈ। ਇਹਨਾਂ ਨੇ ਫੌਰਨ ਹੀ ਆਪਣੇ ਜਿਹੜੇ ਕੰਮ ਕਰਦੇ ਨੇ ਭਾਈ ਦੇ ਨਾਲ, ਉਹਨਾਂ ਨੂੰ ਭੇਜਿਆ। ਉਹਨਾਂ ਨੇ ਸਾਰਾ ਕੁਝ ਵੇਖ ਕੇ ਗਏ, ਉਹਨਾਂ ਨੇ ਸਾਰੇ ਹਾਲਾਤ ਭਾਈ ਨੂੰ ਦੱਸੇ। ਸੋ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਅੱਜ ਭਾਜੀ ਆਪਣੀ ਟੀਮ ਦੇ ਨਾਲ ਇੱਥੇ ਮੇਰੇ ਕੋਲ ਪਹੁੰਚੇ ਨੇ। ਉਹਨਾਂ ਨੇ ਵਾਕਈ ਵੇਖਿਆ ਕਿ ਇਹ ਹਾਲਾਤ ਬਿਲਕੁਲ ਨਾਜ਼ੁਕ ਨੇ, ਇਹ ਕਿਸੇ ਵੇਲੇ ਵੀ ਕੋਈ ਮਿਸ ਹੈਪਨਿੰਗ ਹੋ ਸਕਦੀ ਹੈ। ਸੋ ਉਹਨਾਂ ਨੇ ਫੌਰਨ ਹੀ ਅੱਜ ਆਪਣੇ ਜੇਬ ਦੇ ਵਿੱਚੋਂ 40,000 ਰੁਪਇਆ ਦੇ ਕੇ ਮਾਤਾ ਜੀ ਦਾ ਸਵੇਰ ਤੋਂ ਹੀ ਸਾਰਾ ਜਿਹੜਾ ਵੀ ਕੋਈ ਹੈ ਛੱਤ ਬਦਲਣ ਵਾਲੀ ਹੈ, ਇਹਨੂੰ ਬਦਲਾਉਣ ਵਾਸਤੇ ਕਿਹਾ ਹੈ ਤੇ ਸਾਨੂੰ ਹੋਰ ਵਿਸ਼ਵਾਸ ਦਿਵਾਇਆ ਕਿ ਬਾਈ ਚਾਂਸ ਕਿਤੇ ਹੋਰ ਵੀ ਥੋੜ੍ਹੀ ਬਹੁਤੀ ਕਿਤੇ ਲੋੜ ਪਏਗੀ ਤੇ ਮੈਂ ਉਹ ਵੀ ਫੌਰਨ ਹੱਲ ਕਰੂੰਗਾ। ਤੇ ਨਾਲ ਦੇ ਨਾਲ ਹੀ ਉਹਨਾਂ ਨੇ 2-3 ਮਹੀਨੇ ਦਾ ਮਾਤਾ ਜੀ ਨੂੰ ਰਾਸ਼ਨ ਪਾਉਣ ਦਾ ਕਿਹਾ ਹੈ। ਸੋ ਮੈਂ ਦਿਲੋਂ ਧੰਨਵਾਦ ਕਰਦਾ ਮਨਦੀਪ ਭਾਜੀ ਤੁਹਾਡਾ ਕਿ ਤੁਸੀਂ ਮੇਰੀ ਇੱਕ ਫੋਨ ਕਾਲ ਦੇ ਉੱਪਰ ਇੱਥੇ ਆਪਣੀ ਟੀਮ ਦੇ ਨਾਲ ਪਹੁੰਚੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।